ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਲੱਗਿਆ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਫੁੱਲ ਵਾਚ ਕਰਿਓ ਪਲੀਜ਼ ਵੀਡੀਓ ਨੂੰ। ਤੇ ਆਪਾਂ ਤਾਂ ਕਈ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਅੱਜ। ਬਸ ਜੀਅ ਹੀ ਨਹੀਂ ਕਰਦਾ ਹੈਗਾ। ਇੱਕ ਤਾਂ ਵਿਊ ਜੇ ਘੱਟ ਆਉਂਦੇ ਆ ਹਨਾ, ਤਾਂ ਕਰਕੇ ਐ ਹੋ ਜਾਂਦਾ ਵੀ ਚਲੋ ਕੀ ਮੱਥਾ ਮਾਰਾਂਗੇ। ਥੋੜ੍ਹਾ ਹੀ ਟਾਈਮ ਮਿਲਦਾ ਗਾ ਆਪਾਂ ਨੂੰ ਇੱਕ ਵੀਡੀਓ ਦੇ ਪਿੱਛੇ, ਤਾਂ ਕਰਕੇ ਬਸ ਮਨ ਜਿਹਾ ਐਂ ਹੋਇਆ ਪਿਆ ਗਾ। ਇੱਕ ਦੋ ਭੈਣਾਂ ਦੇ ਕਮੈਂਟ ਵੀ ਆ ਰਹੇ ਨੇਗੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ, ਜਿਹੜੇ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਆਪ ਵੀਡੀਓ ਪਾਉਂਦੀਆਂ ਨੇਗੀਆਂ। ਅਤੇ ਫਿਰ ਮੈਂ ਅੱਜ ਸੋਚਿਆ ਵੀ ਚੱਲ ਆਪਾਂ ਕੁਦਰਤੀ ਵੀ ਉਹ ਭੈਣ ਦਾ ਕਮੈਂਟ ਵੀ ਆਇਆ ਆਪਾਂ ਨੂੰ, ਜੱਸ ਬਰਾੜ ਬੁਟੀਕ ਵਾਲੀ ਭੈਣ ਦਾ, ਵੀ ਤੁਸੀਂ ਹੁਣ ਵੀਡੀਓ ਕਿਉਂ ਨਹੀਂ ਪਾ ਰਹੇ। ਅਤੇ ਕੁਦਰਤੀ ਮੈਂ ਅੱਜ ਵੀਡੀਓ ਬਣਾ ਵੀ ਲਈ ਸੀ ਪਹਿਲਾਂ ਹੀ, ਅਤੇ ਜੇ ਅੱਜ ਮੈਂ ਪਾ ਰਹੀ ਹੈਗੀ ਵੀਡੀਓ। ਅਤੇ ਸਵੇਰ ਦਾ ਟਾਈਮ ਹੈਗਾ, ਇਹ ਹੈਗਾ ਗਾ ਸਵੇਰ ਦਾ ਟਾਈਮ, ਆਪਾਂ ਰੋਟੀ ਬਣਾ ਕੇ ਹਟੇ ਸੀਗੇ। ਵੈਸੇ ਹੁਣ ਤਾਂ ਮੈਂ ਕਈ ਦਿਨ ਹੋ ਗਏ ਚੁੱਲ੍ਹੇ ਉੱਪਰ ਹੀ ਰੋਟੀ ਬਣਾਉਣੀ ਆ, ਅੱਜ ਆਪਾਂ ਗੈਸ 'ਤੇ ਬਣਾ ਲਈ ਸੀ। ਦਿਨ ਛੋਟੇ ਹੋ ਗਏ ਹੁਣ, ਕੋਈ ਰੋਟੀ ਦਿਨੇ ਥੋੜ੍ਹਾ ਜਿਹਾ ਘੱਟ ਖਾਂਦੇ ਨੇ, ਛੋਟੀ ਥੋੜ੍ਹੀ ਬਣਦੀਆਂ ਨੇਗੀਆਂ। ਜਦੋਂ ਜੋਤ ਸਕੂਲ ਜਾਵੇ ਉਦੋਂ ਤਾਂ ਫਿਰ ਉਹਦੀ ਪਹਿਲਾਂ ਬਣਾ ਦਿੰਦੇ ਰੋਟੀ, ਤਾਂ ਕਰਕੇ ਮੈਨੂੰ ਇਹ ਹੁੰਦਾ ਵੀ ਹੁਣ ਦੂਸਰੀਆਂ ਵੀ ਬਣਾ ਹੀ ਲਵਾਂ, ਵੀ ਹੁਣ ਇੱਥੇ ਤਾਂ ਆਪਾਂ ਸਮਾਨ ਰੱਖਿਆ ਗਾ ਤੇ ਕੀ ਦੁਬਾਰੇ ਚੁੱਲ੍ਹੇ ਕੋਲ ਜਾਵਾਂਗੇ। ਰੋਟੀ ਆਪਾਂ ਬਣਾ ਕੇ ਹਟ ਗਏ ਸੀ। ਇਹ ਸੀਗੇ ਆਪਣੇ ਕੋਲੇ ਔਲੇ, ਔਲੇ ਉਬਲਣੇ ਰੱਖੇ ਸੀ ਮੈਂ, ਅਤੇ ਇਹ ਪਹਿਲਾਂ ਮੈਂ ਪਤੀਲੀ 'ਚ ਪਾ ਲਏ ਸੀ। ਥੋੜ੍ਹਾ ਜਿਹਾ 'ਚ ਪਾਣੀ ਘੱਟ ਪਿਆ, ਔਲੇ ਜ਼ਿਆਦਾ ਸੀਗੇ। ਕੁੱਕਰ ਵੀ ਵੈਸੇ ਫੁੱਲ ਭਰ ਗਿਆ ਸੀ, ਛੋਟਾ ਹੀ ਕੁੱਕਰ ਆਪਣਾ। ਚਲੋ ਪਤੀਲੀ ਨਾਲੋਂ ਥੋੜ੍ਹਾ ਜਿਹਾ ਸੈੱਟ ਹੋ ਰਹਿ ਗਿਆ, ਊਣਾ ਰਹਿ ਗਿਆ। ਔਲੇ ਉਬਲਵੇਂ ਧਰੇ ਸੀਗੇ ਆਪਾਂ। ਮੈਂ ਕਿਹਾ ਚੱਲ ਮੈਂ ਇੱਥੇ ਭਾਂਡੇ ਭੂੰਡੇ ਮਾਂਜਣੇ ਸੀਗੇ ਰੋਟੀ ਵਾਲੇ, ਵੀ ਆਪਾਂ ਨਾਲ ਦੀ ਨਾਲ ਚੱਲ ਇੱਥੇ ਕੋਲੇ ਖੜ੍ਹ ਕੇ ਇੱਕ ਵਾਲੀ ਦਵਾ ਲਾਂਗੇ ਔਲਿਆਂ ਨੂੰ। ਇਹ ਔਲੇ ਮੇਰੀ ਨਣਦ ਦੇ ਸਹੁਰਿਆਂ ਤੋਂ ਆਏ ਨੇ, ਉਹਨਾਂ ਦੇ ਬੂਟਾ ਗਾ ਖੇਤ, ਉਹ ਫੜਾ ਗਏ ਸੀਗੇ। ਫਿਰ ਵੈਸੇ ਹੈਗੇ ਤਾਂ ਵੱਡੇ ਹੀ ਨੇ, ਛੋਟੇ ਔਲੇ ਜ਼ਿਆਦਾ ਵਧੀਆ ਰਹਿੰਦੇ ਨੇ, ਕਿਉਂਕਿ ਜਦੋਂ ਆਪਾਂ ਖਾਂਦੇ ਹਾਂ ਨਾ, ਇੱਕ ਔਲਾ ਬਹੁਤ ਹੁੰਦਾ, ਵੱਡਾ ਫਿਰ ਅੱਧੇ ਬੱਚੇ ਸਿੱਟ ਦਿੰਦੇ ਹੈਗੇ। ਵੈਸੇ ਬੱਚੇ ਖਾਂਦੇ ਨਹੀਂ ਹੁੰਦੇ ਸਾਡੇ ਤਾਂ, ਜੋਤ ਵੀ ਹਰਮਨ ਵੀ। ਜੋਤ ਤਾਂ ਬਿਲਕੁਲ ਹੀ ਨਹੀਂ ਔਲਾ ਖਾਂਦਾ। ਪਿਛਲੇ ਸਾਲ ਵੀ ਅਸੀਂ ਰਿਸ਼ਤੇਦਾਰੀ ਚੋਂ ਲਿਆ ਕੇ ਪਾਇਆ ਸੀਗੇ, ਉਹਨਾਂ ਦੇ ਵੀ ਬੂਟਾ ਸੀਗਾ ਕਿਸੇ ਹੋਰ ਰਿਸ਼ਤੇਦਾਰੀ 'ਚ ਆਪਣੇ। ਅਤੇ ਵੈਸੇ ਹੁਣ ਨਾ ਔਲਿਆਂ ਦੇ ਬੂਟੇ ਬਹੁਤ ਹੋ ਗਏ, ਲੋਕਾਂ ਦੇ ਲਾਉਣ ਲੱਗ ਗਏ। ਜਿਹਨੇ ਦੋ ਤਿੰਨ ਸਾਲ ਪਹਿਲਾਂ ਬੂਟੇ ਲਾਏ ਨੇ, ਔਲੇ ਲੱਗਣ ਲੱਗ ਗਏ। ਪਹਿਲਾਂ ਤਾਂ ਬਾਹਰੋਂ ਆਉਂਦੇ ਹੁੰਦੇ ਸੀ ਆਪਣੇ ਪੰਜਾਬ 'ਚ ਔਲੇ ਹੈ ਨਾ, ਅਤੇ ਹੁਣ ਤਾਂ ਬਹੁਤ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਬੂਟੇ ਲਾ ਲਏ, ਆਮ ਹੋ ਗਏ ਹੁਣ ਤਾਂ ਔਲੇ। ਹਰੇਕ ਹੀ ਕਹਿੰਦਾ ਸਾਡੇ ਲੈ ਜਾਓ, ਸਾਡੇ ਲੈ ਜਾਓ।
ਅਤੇ ਇੱਥੇ ਆਪਾਂ ਉਬਲਵੇਂ ਰੱਖ ਲਏ ਸੀਗੇ। ਮੇਰੇ ਹੱਥੋਂ ਨਾ ਖਰਾਬ ਹੋ ਜਾਂਦੇ ਥੋੜ੍ਹੇ ਜਿਹੇ, ਥੋੜ੍ਹਾ ਟਾਈਮ ਖਾਂਦੇ ਆਪਾਂ, ਕਿਉਂਕਿ ਛੋ ਪਰਿਵਾਰ ਛੋਟਾ ਹੋਣ ਕਰਕੇ ਥੋੜ੍ਹੇ ਲੱਗਦੇ ਨੇ, ਫਿਰ ਇੰਨੇ ਖਰਾਬ ਹੋ ਜਾਂਦੇ ਆ। ਅਤੇ ਆਪਣੀ ਬੀਬੀ ਆਈ ਹੋਈ ਹੈਗੀ ਪਿੰਡ ਵਾਲੀ, ਆਈ ਸੀਗੀ ਮੇਰਾ ਦੀਵਾਲੀ ਦਾ ਸੰਧਾਰਾ ਲੈ ਕੇ। ਅਤੇ ਇਹਦੇ ਔਲੇ ਦੇਖੇ ਆ ਮੈਂ ਪਿੰਡ ਸਾਡੇ ਵਧੀਆ ਐਂ ਪਏ ਹੁੰਦੇ ਹੈਗੇ ਫੱਗਣ ਚੇਤ ਤੱਕ, ਵੈਸੇ ਉਦੋਂ ਖਾਣ 'ਚ ਤਾਂ ਸਵਾਦ ਨਹੀਂ ਲੱਗਦੇ। ਮੈਂ ਕਿਹਾ ਵੀ ਚੱਲ ਤੂੰ ਪਾ ਦੀ ਔਲੇ, ਮੈਂ ਵਾਲ ਦਿੰਦੀ ਹੈਗੀ, ਉਹ ਕਹਿੰਦੀ ਮੈਂ ਪਾ ਦੂੰਗੀ। ਉਹਦੇ ਵਾਲੇ ਔਲੇ ਖਰਾਬ ਨਹੀਂ ਹੁੰਦੇ, ਚਲੋ ਕੋਈ ਪਤਾ ਨਹੀਂ ਇੱਥੇ ਸਾਡੇ ਤਾਂ ਖਰਾਬ ਹੋ ਜਾਣ, ਕਹਿ ਨਹੀਂ ਸਕਦੇ ਆਪਾਂ। ਅਤੇ ਇੱਥੇ ਨਾਲ ਦੀ ਨਾਲ ਮੈਂ ਭਾਂਡੇ ਮਾਂਜਤੇ ਸੀਗੇ ਅਤੇ ਆਪਾਂ ਗੈਸ ਸੈਲਫ ਵਗੈਰਾ ਸਾਰਾ ਕੁਛ ਸਾਫ਼ ਕਰਤਾ। ਅਤੇ ਉੱਧਰ ਹਰਮਨ ਪੋਚੇ ਲਾ ਰਹੀ ਸੀਗੀ। ਲੋਕਟ ਵਾਲਾ ਫਰਸ਼ ਧੋਤਾ ਸੀ ਅੱਜ, ਕਈ ਦਿਨ ਹੋ ਗਏ ਸੀ ਧੋਤੇ ਨੂੰ। ਹਰਮਨ ਦਾ ਡੈਡੀ ਨੇ ਮਾਰਿਆ ਸੀ ਮੱਝਾਂ, ਟੂਟੀ ਆ ਰਹੀ ਸੀਗੀ, ਉਹਨਾਂ ਨੇ ਪਿਓ ਧੀ ਨੇ ਸਾਂਭ ਰੱਖਿਆ ਸੀ ਟੂਟੀ ਦਾ ਪਾਣੀ। ਚਲੋ ਐਂ ਹੁੰਦਾ ਜੀ ਸਾਰੇ ਆਪਾਂ ਸਵੇਰੇ ਸਵੇਰੇ ਨਾ ਦੋ ਕੁ ਘੰਟੇ ਕੰਮ ਜ਼ਿਆਦਾ ਹੁੰਦਾ ਗਾ ਸਾਡੇ, ਬਸ ਉਸ ਤੋਂ ਬਾਅਦ ਵਿਹਲੇ ਹੁੰਦੇ ਹੈਗੇ। ਸਵੇਰੇ ਤਾਂ ਮੈਨੂੰ ਹੀ ਜ਼ਿਆਦਾ ਹੁੰਦਾ ਗੋਹਾ ਸਿੱਟਣਾ, ਧਾਰਾਂ ਕੱਢਣੀਆਂ। ਉਸ ਤੋਂ ਬਾਅਦ ਚੱਲ ਹਰਮਨ ਵੀ ਉੱਠ ਖੜ੍ਹਦੀ ਹੈਗੀ, ਝਾੜੂ ਪੋਚਾ ਹਰਮਨ ਦਾ ਕੰਮ ਹੁੰਦਾ। ਅਤੇ ਇਸ ਤੋਂ ਬਾਅਦ ਸਾਰਾ ਕੰਮ ਨਿਬੇੜ ਕੇ ਫਿਰ ਆਪਾਂ ਬੈਠ ਗਏ ਸੀਗੇ ਮਸ਼ੀਨ 'ਤੇ। ਮੈਂ ਸੂਟ ਸਿਲਾਈ ਕਰ ਰਹੀ ਸੀਗੀ ਆਪਦਾ, ਥੋੜ੍ਹਾ ਜਿਹਾ ਇੱਕ ਦਿਨ ਪਹਿਲਾਂ ਕੀਤਾ, ਦੋ ਦਿਨਾਂ 'ਚ ਸੂਟ ਸਿਲਾਈ ਕਰਦੀ ਹੁੰਦੀ ਹਾਂ ਮੈਂ। ਅਤੇ ਸਲਵਾਰ ਰਹਿ ਗਈ ਸੀ ਬਸ, ਕਮੀਜ਼ ਆਪਾਂ ਬਣਾ ਲਈ ਸੀ। ਅਤੇ ਇੱਥੇ ਇਹ ਕਰ ਰਹੀਆਂ ਸੀਗੀਆਂ ਕਢਾਈ, ਇਹ ਬੀਬੀ ਪਈ ਹੈਗੀ। ਅਤੇ ਇੱਧਰ ਹਰਮਨ ਬੈਠੀ ਹੈਗੀ, ਇੱਧਰ ਇਹਦੀ ਭੂਆ ਹੈਗੀ ਹਰਮਨ ਦੀ ਆਈ ਹੋਈ ਆ, ਇਹ ਕਢਾਈ ਸਿੱਖਦੀ ਹੈਗੀ ਇਹ ਤੋਂ। ਅਤੇ ਵੈਸੇ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਹਰਮਨ ਕੋਲ ਬਹੁਤ ਸੂਟ ਆ ਰਹੇ ਨੇਗੇ, ਤਾਂ ਕੱਢੇ ਵੀ ਨਹੀਂ ਜਾਂਦੇ, ਇੰਨੇ ਆਈ ਜਾਂਦੇ ਆ। ਹੁਣ ਇਹਨੇ ਜਿਹੜਾ ਸੂਟ ਲਗਾ ਰੱਖਿਆ ਹੈਗਾ, ਜਿਹੜਾ ਇੱਧਰ ਫਿੱਕਾ ਜਿਹਾ ਕੋਲ ਪਿਆ ਇੱਕ ਹੋਰ, ਇਹ ਲਾ ਰੱਖਿਆ ਇਹਨੇ ਕੱਢਣ ਵਾਸਤੇ। ਇਹ ਕਿਸੇ ਵੱਡੀ ਉਮਰ ਦੀ ਬੁੜੀ ਦਾ ਹੈਗਾ ਰਿਸ਼ਤੇਦਾਰੀ ਚੋਂ। ਅਤੇ ਹੁਣ ਇਹਦੇ ਕੋਲ ਫਿੱਕੇ ਜਿਹੇ ਸੂਟ ਆਏ ਹੋਏ ਨੇਗੇ। ਆਪਾਂ ਨੂੰ ਸਹਿਜ ਬਲੌਗ ਭੈਣ ਵਾਲੀ ਨੇ ਕਮੈਂਟ ਕੀਤਾ ਸੀਗਾ, ਸੌਰੀ ਸਹਿਜ ਬਲੌਗ ਭੈਣ ਨੇ ਕਮੈਂਟ ਕੀਤਾ ਸੀ ਆਪਾਂ ਨੂੰ ਵੀ ਤੁਸੀਂ ਕਢਾਈ ਦੀ ਵੀਡੀਓ ਜ਼ਰੂਰ ਪਾਓ, ਹਰਮਨ ਕਿਹੜੀ ਕਢਾਈ ਕਰਦੀ ਆ। ਬਸ ਇਹ ਮੈਂ ਤਾਂ ਨਹੀਂ ਪਾਈ ਸੀਗੀ, ਫਿੱਕੇ ਸੂਟਾਂ 'ਤੇ ਕਰ ਰਹੀ ਹੈ ਹੁਣ ਇਹ ਫਿੱਕੀ ਕਢਾਈ। ਪਹਿਲਾਂ ਇਹਨੇ ਕਰੀ ਹੈਗੀ ਸਿੱਪੀ ਮੋਤੀ ਲਾ ਕੇ ਵੀ ਬਹੁਤ ਕਰਤੇ ਨੇ ਸੂਟ। ਜਦੋਂ ਉਹ ਸੂਟ ਕੱਢਿਆ ਆਪਾਂ ਫਿਰ ਜ਼ਰੂਰ ਵੀਡੀਓ ਬਣਾਵਾਂਗੇ ਨੇੜਿਓਂ। ਇਹ ਤਾਂ ਇਹ ਜਿਹੇ ਤਾਂ ਇਹਨੇ ਬਹੁਤ ਕੱਢਤੇ, ਸਿੱਧੇ ਕੱਢ ਰਹੀ ਹੈ ਹੁਣ ਤਾਂ, ਇਹਦੇ ਵਿੱਚ ਕੋਈ ਸਿੱਪੀ ਮੋਤੀ ਨਹੀਂ ਹੈਗਾ। ਅਤੇ ਅਤੇ ਇਸ ਤੋਂ ਅੱਗੇ ਇਹਦੇ ਕੋਲ ਛੇ ਸੱਤ ਸੂਟ ਪਏ ਨੇਗੇ ਮੂਹਰੇ ਕੱਢਣ ਵਾਲੇ, ਇੰਨੇ ਜ਼ਿਆਦਾ ਸੂਟ ਆ ਰਹੇ ਨੇ। ਚਲੋ ਬੱਚਾ ਕੰਮ ਲੱਗਿਆ ਰਹਿੰਦਾ ਨਾਲੇ ਹੈ ਨਾ, ਚਲੋ ਬੱਚੇ ਦੇ ਆਪਦਾ ਪੈਸਾ ਕੰਮ ਆ ਜਾਂਦਾ, ਕੋਈ ਕੰਮ ਦਾ ਡਰ ਨਹੀਂ ਹੈਗਾ ਜੀ ਕਰਨ ਦਾ।
ਜਦੋਂ ਵਿਹਲੀ ਹੁੰਦੀ ਹੈ ਬੈਠ ਜਾਂਦੀ ਹੈ। ਵੈਸੇ ਕਰਦੀ ਵਧੀਆ ਤੇਜ਼ ਆ ਕੰਮ ਇਹ, ਜਦੋਂ ਬੈਠਦੀ ਹੈ ਫਿਰ ਪੂਰਾ ਨਿਬੇੜ ਕੇ ਉੱਠਦੀ ਹੈ ਕੰਮ ਬਹੁਤ ਸਾਰਾ। ਅਤੇ ਫਿਰ ਇਹਦੀ ਭੂਆ ਦੇ ਨਾ ਜਿਵੇਂ ਦਰਾਣੀ ਦਾ, ਸੱਸ ਦਾ, ਰਿਸ਼ਤੇਦਾਰੀਆਂ 'ਚੋਂ ਇਹ ਚਾਰ ਪੰਜ ਸੂਟ ਤਾਂ ਇਹ ਲੈ ਕੇ ਆਈ ਸੀਗੀ। ਇਹਨੇ ਇੱਥੇ ਆ ਕੇ ਮੰਗਵਾਏ ਸੀ ਕਢਾਈ ਵਾਸਤੇ, ਉਹ ਕੱਢਣੇ ਹਰਮਨ ਨੇ। ਅਤੇ ਫਿਰ ਇਹ ਇਹਦੀ ਭੂਆ ਆਪਦਾ ਸੂਟ ਕੱਢਦੀ ਸੀਗੀ, ਇਹ ਮੰਗਵਾਇਆ ਸੀ ਇਹਨੇ ਪਸ਼ਮੀਨੇ 'ਚ। ਇਹ ਕਹਿੰਦੀ ਚੱਲ ਵੀ ਮੈਨੂੰ ਸਿਖਾ ਦੇ, ਮੈਂ ਥੋੜ੍ਹਾ ਥੋੜ੍ਹਾ ਕਰਕੇ ਆਪਦਾ ਤਾਂ ਆਪੇ ਕੱਢ ਲੂੰਗੀ, ਵੀ ਤੇਰੇ ਕੋਲ ਜ਼ਿਆਦਾ ਇਕੱਠੇ ਹੋਈ ਜਾਂਦੇ ਆ, ਵੀ ਨਾਲ ਮੈਂ ਸਿੱਖ ਲੂੰ, ਚੱਲ ਮੈਂ ਆਪਣਾ ਆਪ ਦਾ ਕੱਢ ਲੂੰ ਕੱਢ ਲੂੰਗੀ ਇਕੱਲਾ। ਅਤੇ ਇਹ ਮੇਰਾ ਗਰਮੀ ਵਾਲਾ ਸੂਟ ਕੱਢਿਆ ਹੋਇਆ ਪਹਿਲਾਂ ਖਾਦੀ ਕਾਟਨ ਦਾ, ਉਹਦੇ ਨਾਲ ਦੀ ਕਢਾਈ ਕਰ ਰਹੀ ਹੈ ਇਹ ਪਸ਼ਮੀਨੇ 'ਤੇ, ਕਲਰ ਵੀ ਉਹੀ ਹੈਗਾ ਸੂਟ ਦਾ। ਅਤੇ ਹਰਮਨ ਨੇ ਤਾਂ ਬਹੁਤ ਭਾਰੀ ਭਾਰੀ ਸੂਟ ਕੱਢ ਤੇ। ਜੇ ਕਿਸੇ ਭੈਣ ਨੇ ਕਢਵਾਉਣਾ ਹੋਵੇ ਜੀ ਜ਼ਰੂਰ ਔਡਰ ਕਰਿਓ। ਚੈਨਲ ਵੀ ਆਪਣੀ ਹਰਮਨ ਨੇ ਬਣਾਇਆ ਸੀਗਾ YouTube 'ਤੇ, ਸਜਾਵਟ ਬਾਈ ਹਰਮਨ ਚੈਨਲ ਹੈਗਾ। ਅਤੇ ਪਰ ਇਹ ਕੁਛ ਪਾ ਨਹੀਂ ਰਹੀ, ਕਹਿੰਦੀ ਮੈਨੂੰ ਮੰਮੀ ਚੱਲਦਾ ਨਹੀਂ ਮੈਥੋਂ YouTube, ਕਿਉਂਕਿ ਉਹਦਾ ਟਾਈਮ ਪੂਰਾ ਕਰਨਾ ਔਖਾ ਜੀ ਹੈ ਨਾ, ਟਾਈਮ ਨਹੀਂ ਪੂਰਾ ਹੁੰਦਾ। ਮੈਂ ਵੀ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਾਰੀਆਂ ਭੈਣਾਂ ਟਾਈਮ ਕਿਵੇਂ ਪੂਰਾ ਕੀਤਾ ਗਾ। ਅਤੇ ਫਿਰ ਲਾਈਵ ਹੋਣ ਦਾ ਵੀ ਟਾਈਮ ਨਹੀਂ ਹੁੰਦਾ ਜਦੋਂ ਕੰਮ ਹੁੰਦਾ ਗਾ ਬੱਚੇ ਨੂੰ। ਅਤੇ ਕੁਛ ਇਹ ਲਾਈਵ ਹੋ ਨਹੀਂ ਰਹੀ ਹੈਗੀ, ਸਾਹਮਣੇ ਕੈਮਰੇ ਦੇ ਚੰਗੀ ਤਰ੍ਹਾਂ ਆਉਂਦੀ ਆਉਂਦੀ ਨਹੀਂ, ਤਾਂ ਕਰਕੇ ਲਾਈਵ ਦੇ ਵਿੱਚ ਹੁਣ ਸਾਹਮਣੇ ਆਉਣਾ ਜ਼ਰੂਰੀ ਹੋ ਗਿਆ, ਤਾਂ ਕਰਕੇ ਫਿਰ ਇਹ ਚੈਨਲ ਚਲਾ ਨਹੀਂ ਰਹੀ ਹੈਗੀ ਚੰਗੀ ਤਰ੍ਹਾਂ। ਅਤੇ ਇੰਸਟਾ 'ਤੇ ਪਾ ਰਹੀ ਹੈ ਇਹ ਵੀਡੀਓ, ਜਿੰਨੇ ਵੀ ਸੂਟ ਕੱਢਦੀ ਹਰੇਕ ਸੂਟ ਦੀ ਵੀਡੀਓ ਪਾ ਰਹੀ ਹੈ ਆਪਣੀ ਹਰਮਨ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਇੰਸਟਾ 'ਤੇ। ਅਤੇ ਨੇੜੇ ਵੀਡੀਓ ਆਪਾਂ ਜ਼ਰੂਰ ਬਣਾ ਕੇ ਦਿਖਾਵਾਂਗੇ ਭੈਣਾਂ ਨੂੰ, ਜਿਸ ਦਿਨ ਇਹਨੇ ਦੂਸਰਾ ਭਾਰੀ ਕਢਾਈ ਵਾਲਾ ਸੂਟ ਸ਼ੁਰੂ ਕੀਤਾ। ਵੈਸੇ ਪਏ ਤਾਂ ਬਹੁਤ ਇਹਦੇ ਕੋਲੇ ਕੱਢਣ ਵਾਲੇ, ਚਲੋ ਇੰਨਾ ਸ਼ੁਕਰ ਕੋਈ ਕਾਹਲ ਵਾਲਾ ਨਹੀਂ ਆਇਆ ਹੈਗਾ। ਪੰਦਰਾਂ ਵੀਹ ਦਿਨ ਬਾਅਦ ਕਹਿੰਦਾ ਹਰੇਕ ਅਗਲਾ ਸੂਟ ਹੈ ਨਾ, ਪਤਾ ਹੀ ਹੁੰਦਾ ਕਸਟਮਰ ਨੂੰ ਵੀ ਇੰਨਾ ਜਲਦੀ ਹੋਣ ਵਾਲੀ ਕਢਾਈ ਨਹੀਂ ਹੈਗੀ ਇਹ ਨਾ, ਟਾਈਮ ਵੀ ਲੱਗਦਾ ਅਤੇ ਨਿਗਾਹ ਵੀ ਲੱਗਦੀ ਆ। ਅਤੇ ਜ਼ਰੂਰ ਔਡਰ ਕਰਿਓ ਜੇ ਕਿਸੇ ਭੈਣ ਨੇ ਬਣਵਾਉਣਾ ਹੋਵੇ। ਇੱਥੇ ਅਸੀਂ ਅਸੀਂ ਹੱਸੀ ਜਾਂਦੀਆਂ ਸੀਗੀਆਂ ਵੀ ਆਪਾਂ ਸਿਲਾਈ ਸੈਂਟਰ ਖੋਲ੍ਹ ਲਿਆ ਅੱਜ। ਐਂ ਕਰੀ ਕਹੀ ਜਾਂਦੇ ਸੀਗੇ, ਬੀਬੀ ਕਹੀ ਜਾਂਦੀ ਸੀ ਵੀ ਇਕੱਠਿਆਂ ਦਾ ਜੀਅ ਲੱਗ ਜਾਂਦਾ ਗਾ, ਇਕੱਲੀ ਦਾ ਮੇਰਾ ਵੀ ਮਸ਼ੀਨ ਜੀ 'ਤੇ ਬੈਠਣ ਨੂੰ ਪਹਿਲਾਂ ਜੀਅ ਨਾ ਕਰਿਆ। ਫਿਰ ਸਾਰੀਆਂ ਬੈਠ ਗਈਆਂ, ਹਰਮਨ ਕੱਢਣ ਲੱਗ ਗਈ, ਭੂਆ ਇਹਦੀ ਕੱਢਣ ਲੱਗ ਗਈ, ਤਾਂ ਕਰਕੇ ਸਾਰਿਆਂ ਦੇ ਕੰਮ ਨਿਬੜ ਗਿਆ। ਸਾਰੇ ਬਰਾਂਡੇ 'ਚ ਸਮਾਨ ਖੰਡਾਈ ਬੈਠੀਆਂ ਸੀ। ਤਾਂ ਉਹ ਤਾਂ ਹੌਲੀ ਹੌਲੀ ਕਰਦੀ ਹੈ, ਹਰਮਨ ਦੀ ਭੂਆ ਸਿੱਖਦੀ ਹੈਗੀ। ਉਹ ਹੱਸੀ ਜਾਂਦੀ ਸੀ, ਉਹ ਕਹਿ ਦਿਆ ਕਰੇ ਵੀ ਜਦੋਂ ਪਾਇਆ ਕਰੇ ਇੱਕ ਫੁੱਲ, ਮੈਡਮ ਜੀ ਦੇਖਿਓ, ਕਹਿ ਦਿਆ ਕਰੇ ਆਪਣੀ ਸਿਲਾਈ ਵਾਲੀ ਮੈਡਮ ਆ ਸੈਂਟਰ ਵਾਲੀ ਹਰਮਨ ਨੂੰ। ਹੱਸੀ ਜਾਂਦੀ ਸੀ ਹਰਮਨ ਨੂੰ।
ਜਦੋਂ ਆ ਇਹ ਲੱਗੀ ਸ਼ੁਰੂ ਹੋਈ ਸੂਟ ਕੱਢਣ ਵਾਸਤੇ, ਹਰਮਨ ਅੰਦਰ ਫੋਨ ਦੇਖੀ ਜਾਂਦੀ ਸੀ ਵਿਹਲੀ ਜਿਹੀ ਹੋ ਕੇ, ਝਾੜੂ ਪੋਚਾ ਵਗੈਰਾ ਕਰਕੇ ਨਹਾ ਕੇ। ਇਹ ਆ ਕੇ ਹੱਸਣ ਲੱਗ ਗਈ, ਕਹਿੰਦੀ ਮੈਡਮ ਜੀ ਆ ਜਾਓ, ਸਿਲਾਈ ਸੈਂਟਰ ਦਾ ਟਾਈਮ ਹੋ ਗਿਆ। ਚਲੋ ਹੱਸਦੇ ਖੇਡਦੇ ਸਾਰਿਆਂ ਨੇ ਕੰਮ ਨਿਬੇੜ ਲਿਆ ਆਪਦਾ। ਮੈਂ ਵੀ ਸੂਟ ਸਿਲਾਈ ਕਰ ਲਿਆ ਸੀ ਸਾਰਾ। ਅਤੇ ਇੱਥੇ ਹੋ ਗਿਆ ਸੀਗਾ ਜੀ ਸ਼ਾਮ ਦਾ ਟਾਈਮ, ਮੈਂ ਬਣਾ ਰਹੀ ਸੀ ਸਬਜ਼ੀ। ਇਹ ਆਪਾਂ ਲਿਆਂਦੇ ਸੀਗੇ ਖੇਤੋਂ ਪਰਮਲ ਜਿਹੇ ਜਿਹੜੇ ਹੁੰਦੇ ਹੈਗੇ, ਵੈਸੇ ਆਪਾਂ ਪਿੰਡਾਂ 'ਚ ਗਰਿੰਡੇ ਜਿਹੇ ਵੀ ਕਹਿ ਦਿੰਦੇ ਇਹਨਾਂ ਨੂੰ। ਭਿੰਡੀ ਵਰਗੀ ਸਬਜ਼ੀ ਬਣਦੀ ਇਹਨਾਂ ਦੀ। ਦੋ ਦਿਨ ਹੋ ਗਏ ਸੀ ਇਹਨਾਂ ਨੂੰ ਲਿਆਂਦੇ ਪਿਆ ਨੂੰ ਆਪਣੇ ਖੇਤ, ਕਿਸੇ ਤੋਂ ਪਾਪਾ ਲਿਆਇਆ ਸੀਗਾ, ਕਹਿੰਦਾ ਖੇਤ ਲੱਗੇ ਹੋਏ ਆ ਉਹਨਾਂ ਦੇ। ਅਤੇ ਬਹੁਤ ਟੇਸਟੀ ਸਬਜ਼ੀ ਬਣੀ। ਇੱਕ ਵਾਰ ਮੈਂ ਬਣਾਈ ਸੀਗੀ ਸ਼ਹਿਰੋਂ ਲਿਆ ਕੇ ਪਹਿਲਾਂ, ਉਹ ਨਹੀਂ ਇੰਨੀ ਟੇਸਟੀ ਬਣੀ ਸੀ, ਪਤਾ ਨਹੀਂ ਉਹ ਥੋੜ੍ਹੇ ਜਿਹੇ ਪੱਕੇ ਹੋਏ ਸੀਗੇ, ਇਹ ਕੱਚੇ ਕੱਚੇ ਸੀਗੇ। ਅਤੇ ਕੁਛ ਆਪਾਂ ਅੱਧੇ ਗੰਢੇ ਪਾ ਲਏ ਸੀ ਵਿੱਚ, ਚਲੋ ਸਰ ਗਿਆ ਸੀਗਾ ਆਪਾਂ ਨੂੰ। ਬਾਹਲੀ ਟੇਸਟੀ ਸਬਜ਼ੀ ਬਣੀ, ਸਾਰਿਆਂ ਨੇ ਬਸ ਸ਼ਾਮ ਨੂੰ ਹੀ ਖਾ ਲਈ, ਥੋੜ੍ਹੀ ਥੋੜ੍ਹੀ ਆਈ ਸਾਰਿਆਂ ਨੂੰ। ਅਤੇ ਬਹੁਤ ਦਿਨਾਂ ਬਾਅਦ ਵਲੋਗ ਬਣਾਇਆ ਜੀ ਅੱਜ ਤਾਂ ਆਪਾਂ, ਚਲੋ ਫੁੱਲ ਵਾਚ ਕਰਿਓ ਜੀ। ਅਤੇ ਇੱਥੇ ਬਸ ਆਪਾਂ ਭੁੰਨ ਕੇ ਇਸ ਤੋਂ ਬਾਅਦ ਪਾਤਾ ਸੀਗਾ ਮਸਾਲੇ। ਮਸਾਲੇ ਆਪਾਂ ਸਾਦੇ ਹੀ ਪਾਉਂਦੇ ਹੁੰਦੇ ਹੈਗੇ, ਲੂਣ, ਮਿਰਚ, ਹਲਦੀ। ਗਰਮ ਮਸਾਲਾ ਵੀ ਆਪਾਂ ਨਹੀਂ ਪਾਉਂਦੇ ਗਰਮੀਆਂ ਦੇ ਵਿੱਚ, ਤਾਂ ਸਰਦੀ 'ਚ ਪਾਇਆ ਕਰਾਂਗੇ ਹੁਣ। ਹੁਣ ਤਾਂ ਸਰਦੀ ਵਾਲੀ ਸਬਜ਼ੀਆਂ ਸ਼ੁਰੂ ਹੋ ਗਈਆਂ, ਗੋਭੀ ਵਗੈਰਾ, ਸਾਗ। ਵੈਸੇ ਅਸੀਂ ਹਜੇ ਤੱਕ ਤਾਂ ਸਾਗ ਨਹੀਂ ਬਣਾਇਆ ਜੀ। ਇਹ ਆਪਣੀ ਸਬਜ਼ੀ ਭੁੱਜ ਗਈ ਸੀ ਬਿਲਕੁਲ। ਆਪਾਂ ਥੋੜ੍ਹਾ ਜਿਹਾ ਨਾ ਅੱਧੀ ਕੁ ਕੌਲੀ ਤੋਂ ਵੀ ਘੱਟ ਪਾਣੀ ਪਾਤਾ ਸੀਗਾ ਇਹਦੇ ਵਿੱਚ, ਕਿਉਂਕਿ ਫਿਰ ਐਂ ਵੀ ਕੱਚੀ ਜਿਹੀ ਨਹੀਂ ਰਹੂਗੀ ਸਬਜ਼ੀ ਹੈ ਨਾ, ਥੋੜ੍ਹੀ ਜਿਹੀ ਪਾਣੀ ਦੇ ਨਾਲ ਪੱਕ ਜੂਗੀ, ਨਾਲ ਹੇਠੋਂ ਜਿਹੜੀ ਲੱਗੀ ਹੁੰਦੀ ਉਹ ਲਹਿ ਜਾਂਦੀ ਹੈਗੀ। ਅਤੇ ਆਪਾਂ ਗੈਸ ਨੂੰ ਸਲੋਅ ਕਰਕੇ ਢੱਕਤਾ ਸੀਗਾ। ਬਹੁਤ ਟੇਸਟੀ ਸਬਜ਼ੀ ਬਣ ਗਈ ਸੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਹੌਸਲਾ ਵੱਧਦਾ ਗਾ, ਫਿਰ ਹੋਰ ਵੀਡੀਓ ਬਣਾਉਣ ਦਾ ਵੀ ਮਨ ਕਰਦਾ। ਜਦੋਂ ਕੋਈ ਆਪਾਂ ਨੂੰ ਵਿਊ ਘੱਟ ਆਉਂਦੇ ਆ ਹੈ ਨਾ, ਕਮੈਂਟ ਨਹੀਂ ਆਉਂਦੇ ਵੀਡੀਓ ਦੇਖ ਕੇ, ਲਾਈਕ ਘੱਟ ਆਉਂਦੇ, ਤਾਂ ਕਰਕੇ ਫਿਰ ਬਲੌਗ ਬਣਾਉਣ ਨੂੰ ਜੀਅ ਵੀ ਨਹੀਂ ਕਰਦਾ। ਅਤੇ ਆਪਾਂ ਹੋਰ ਸੋਹਣੇ ਸੋਹਣੇ ਬਲੌਗ ਫਿਰ ਜ਼ਰੂਰ ਪਾਇਆ ਕਰਾਂਗੇ ਜੀ। ਧੰਨਵਾਦ ਜੀ।